ਜੈਕਾਰਾ ਰਾਜਾ ਭਰਥਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਬੇਨਤੀ ਹੈ ਕਿ ਆਪਣਾ ਜੋ ਬਾਬਾ ਜੀ ਦੇ ਦਰਬਾਰ, ਦਿਓਟ ਸਥਿਤ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਤੇ ਚਾਲਾ ਜੋ 9 ਅਪ੍ਰੈਲ 2024 ਨੂੰ ਪਿੰਡ ਹੀਓਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਚੱਲਿਆ ਸੀ, ਉਹ ਹੁਣ ਵਾਪਸੀ ਤੇ ਆਪਣੇ ਅੰਤਮ ਪੜਾਅ ਤੇ ਰਾਜਾ ਭਰਥਰੀ ਜੀ ਦੇ ਦਰਬਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਰੁਕਿਆ ਹੋਇਆ ਹੈ, ਜਿੱਥੇ ਕਿ ਸੰਗਤਾਂ ਲਈ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਚਾਹ ਪਕੌੜਿਆਂ ਦਾ ਲੰਗਰ ਛਕਣ ਉਪਰੰਤ ਸੰਗਤ ਜਿਹੜੀ ਹੈ ਆਪਣੇ ਗ੍ਰਹਿ ਨੂੰ ਵਾਪਸੀ ਕਰੇਗੀ। ਸਭ ਤੋਂ ਪਹਿਲਾਂ ਬਾਬਾ ਜੀ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਸਾਡਾ ਅੱਜ ਦਾ ਚਾਲਾ ਜੋ ਸਫਲ ਬਣਾਇਆ। ਚਾਲੇ ਦੇ ਅੰਤਿਮ ਪੜਾਅ ਤੇ ਮੈਂ ਇੱਕ ਵੀਡੀਓ, ਜਿਨ੍ਹਾਂ ਸੰਗਤਾਂ ਨੇ ਦਿਨ ਰਾਤ ਇੱਕ ਕਰਕੇ, ਮਿਹਨਤ ਕਰਕੇ ਸੰਗਤਾਂ ਦੀ ਸੇਵਾ ਕੀਤੀ ਹੈ, ਆਪਾਂ ਉਹਨਾਂ ਭਗਤ ਜਨਾਂ ਦੇ ਵੀ ਅੱਜ ਦਰਸ਼ਨ ਤੁਹਾਨੂੰ ਆਖਰੀ ਇਸ ਵੀਡੀਓ ਦੇ ਵਿੱਚ ਮੈਂ ਕਰਾਉਣਾ ਚਾਹਾਂਗਾ। ਇੱਕ ਗੁਜ਼ਾਰਿਸ਼ ਹੈ, ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਤੁਸੀਂ ਹਰ ਤਰ੍ਹਾਂ ਦਾ ਉਤਸ਼ਾਹ ਜਿਹੜਾ ਆ ਉਹ ਮੇਰੇ ਵਾਸਤੇ ਪੈਦਾ ਕਰਦੇ ਹੋ। ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਜਿਨ੍ਹਾਂ ਹੱਥਾਂ ਦੇ ਵਿੱਚ ਵੀ ਮੇਰੀ ਉਹ ਵੀਡੀਓ ਪਹੁੰਚ ਰਹੀ ਹੈ ਦੇਸ਼ ਵਿਦੇਸ਼ ਦੇ ਵਿੱਚ, ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਨੂੰ ਆਪਾਂ ਸ਼ੇਅਰ ਜ਼ਰੂਰ ਕਰ ਦਈਏ, ਤਾਂ ਕਿ ਇਹ ਵੀਡੀਓ ਜਿਹੜੀ ਆ ਉਹਨਾਂ ਬਾਸ਼ਿੰਦਿਆਂ ਤੱਕ ਵੀ ਪਹੁੰਚ ਸਕੇ ਜਿਹੜੇ ਸਾਡੇ ਤੋਂ ਕੋਸਾਂ ਦੂਰ ਬੈਠੇ ਹੋਏ ਨੇ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਵੀ ਨਾ ਭੁੱਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਜੋ ਹੋਰ ਵੀਡੀਓ ਤੁਹਾਡੇ ਵਾਸਤੇ ਤਿਆਰ ਕਰਾਂ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤੁਹਾਡੇ ਤੱਕ ਅੱਪੜ ਸਕੇ। ਸੋ ਆਓ ਆਪਾਂ ਉਹਨਾਂ ਭਗਤ ਜਨਾਂ ਦੇ ਦਰਸ਼ਨ ਕਰੀਏ, ਜਿਨ੍ਹਾਂ ਨੇ ਪਿਛਲੇ ਦਿਨਾਂ ਤੋਂ ਇਸ ਚਾਲੇ ਨੂੰ ਸਫਲ ਬਣਾਉਣ ਵਾਸਤੇ ਆਪਣੀ ਮਿਹਨਤਾਂ ਕੀਤੀਆਂ ਹੈ, ਸਹਿਯੋਗ ਦਿੱਤਾ ਹੈ। ਆਪਾਂ ਅੰਤ ਦੇ ਵਿੱਚ ਉਹਨਾਂ ਦੇ ਵਿੱਚ ਇੱਕ ਵਾਰ ਦਰਸ਼ਨ ਜ਼ਰੂਰ ਕਰਾਂਗੇ। ਆਓ ਆਪਾਂ ਉਹਨਾਂ ਦੇ ਨਾਲ ਇੱਕ ਭੇਂਟ ਕਰਦੇ ਹਾਂ।
ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਸੰਗਤਾਂ ਦੇ ਸਹਿਯੋਗ ਦੁਆਰਾ ਇਹ ਚਾਲਾ ਜੋ 9 ਤਰੀਕ ਤੋਂ ਆਰੰਭ ਹੋਇਆ ਸੀ, ਚੱਲਿਆ ਸੀ, ਸਫਲ ਹੋਇਆ ਹੈ। ਆਪਣੇ ਆਖਰੀ ਚਰਨ ਦੌਰਾਨ ਰਾਜਾ ਭਰਥਰੀ ਦੇ ਦਰਬਾਰ ਤੇ ਰੁਕਿਆ ਹੋਇਆ ਹੈ, ਜਿੱਥੇ ਕਿ ਸੰਗਤ ਦੇ ਲਈ ਚਾਹ ਪਕੌੜਿਆਂ ਦਾ ਜਿਹੜਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਇਹ ਸਮੂਹ ਸੰਗਤ ਸ਼ਾਦੀ ਰਾਮ ਪ੍ਰਧਾਨ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਕੰਮ ਕਰਨ ਦਾ ਜਜ਼ਬਾ, ਕੰਮ ਕਰਨ ਦਾ ਉਤਸ਼ਾਹ। ਇੱਧਰ ਜਲੇਬੀਆਂ ਦਾ ਲੰਗਰ ਜਿਹੜਾ ਆ, ਉਹ ਤਿਆਰ ਕੀਤਾ ਜਾ ਰਿਹਾ ਹੈ। ਸੰਗਤ ਰੁਕੀ ਹੋਈ ਹੈ ਰਾਜਾ ਭਰਥਰੀ ਜੀ ਦੇ ਦਰਬਾਰ ਤੇ। ਹਿਮਾਚਲ ਪ੍ਰਦੇਸ਼ ਵਿੱਚ ਜਿਹੜਾ ਮੇਨ ਦਰਬਾਰ ਹੈ ਰਾਜਾ ਜੀ ਦਾ, ਉੱਥੇ ਨਤਮਸਤਕ ਹੋਣ ਵਾਸਤੇ ਸੰਗਤ ਰੁਕੀ ਹੋਈ ਹੈ। ਤੋ ਸੰਗਤ ਵਿੱਚ ਭਾਰੀ ਉਤਸ਼ਾਹ, ਬੀਬੀਆਂ ਤੁਸੀਂ ਦੇਖ ਸਕਦੇ ਹੋ ਲੰਗਰ ਤਿਆਰ ਕਰ ਰਹੀਆਂ ਨੇ। ਸੰਗਤ ਵਾਸਤੇ ਲੰਗਰ ਤਿਆਰ ਕਰ ਰਹੀਆਂ ਬੀਬੀਆਂ ਬਹੁਤ ਹੀ ਜੋਸ਼ੋ ਖਰੋਸ਼ ਦੇ ਨਾਲ ਲੰਗਰ ਤਿਆਰ ਕਰਦੀਆਂ ਹਨ। ਤੁਸੀਂ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਸਮੂਹ ਸਾਧ ਸੰਗਤ ਜਿਹੋ ਜਿਹੀ ਵੀ ਸੇਵਾ ਕਿਸੇ ਨੂੰ ਮਿਲ ਰਹੀ ਹੈ, ਉਹ ਸੇਵਾ ਕਰਨ ਦੇ ਵਿੱਚ ਮਗਨ ਹਨ। ਇਹ ਚਾਲਾ ਜੋ ਕਿ ਪ੍ਰਧਾਨ ਸ਼ਾਦੀ ਰਾਮ ਜੀ ਅਤੇ ਹਰਬੰਸ ਲਾਲ ਜੀ ਦੀ ਅਗਵਾਈ ਦੇ ਵਿੱਚ 9 ਅਪ੍ਰੈਲ ਨੂੰ, 9 ਅਪ੍ਰੈਲ 2024 ਨੂੰ ਪਿੰਡ ਹੀਓਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਪੰਜਾਬ ਦੀ ਹਦੂਦ ਦੇ ਅੰਦਰੋਂ ਚੱਲਿਆ ਸੀ, ਅੰਤਮ ਪੜਾਅ ਤੇ ਰੁਕਿਆ ਹੋਇਆ ਹੈ। ਇਸ ਤੋਂ ਬਾਅਦ ਸੰਗਤਾਂ ਆਪਣੇ ਗ੍ਰਹਿ ਨੂੰ ਜਿਹੜੇ ਉਹ ਚਾਲੇ ਪਾਉਣਗੇ। ਇੱਕ ਵਾਰ ਫਿਰ ਤੁਹਾਨੂੰ ਦਰਸ਼ਨ ਕਰਵਾ ਰਿਹਾ ਹਾਂ ਰਾਜਾ ਭਰਥਰੀ ਜੀ ਦੇ ਦਰਬਾਰ ਦੇ। ਸੰਗਤਾਂ ਪੂਰੇ ਉਤਸ਼ਾਹ ਦੇ ਵਿੱਚ। ਹਰ ਕੋਈ ਬਸ਼ਿੰਦਾ ਸੇਵਾ ਦੇ ਵਿੱਚ ਆਪਣੇ ਆਪ ਨੂੰ ਭਾਗੀਦਾਰ ਬਣਾ ਕੇ ਆਪਣਾ ਜੀਵਨ ਸਫਲ ਕਰਨਾ ਚਾਹੁੰਦਾ ਹੈ। ਸੋ ਵੀਡੀਓ ਦੇ ਅੰਤ ਦੇ ਵਿੱਚ ਸਮੂਹ ਸਾਧ ਸੰਗਤ ਨੂੰ, ਜੋ ਵੀ ਮੇਰੀ ਵੀਡੀਓ ਦੇਖ ਰਹੇ ਆ ਭਗਤ ਜਨ, ਉਹਨਾਂ ਨੂੰ ਜੈ ਬਾਬਾ ਜੀ। ਬਾਬਾ ਜੀ ਉਹਨਾਂ ਦੇ ਹਰੇਕ ਕੰਮ ਨੂੰ ਸਫਲ ਕਰਨ, ਉਹਨਾਂ ਦੇ ਜੀਵਨ ਵਿੱਚ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀਆਂ ਬਖਸ਼ਣ।